ਮਨੁੱਖ ਦੀ ਤਰਜ਼ੇ ਜ਼ਿੰਦਗੀ, ਰਹਿਣ ਸਹਿਣ, ਵਿਚਾਰ ਦੇ ਨਾਲ ਯੁੱਗ ਬਦਲਦੇ ਨੇ, ਹੋਰ ਕੁਝ ਵੀ ਨਹੀਂ ਬਦਲਦਾ। ਨਾ ਜ਼ਮੀਨ ਬਦਲਦੀ ਹੈ, ਨਾ ਆਸਮਾਨ ਬਦਲਦਾ ਹੈ, ਨਾ ਸੂਰਜ ਚੰਦ ਤਾਰੇ ਬਦਲਦੇ ਨੇ, ਨਾ ਪਵਨ ਬਦਲਦੀ ਹੈ, ਨਾ ਸਾਗਰ ਬਦਲਦਾ ਹੈ। ਬਸ ਮਨੁੱਖ ਦਾ ਰਹਿਣ ਸਹਿਣ ਬਦਲ ਜਾਂਦਾ ਹੈ, ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਮਨੁੱਖ ਦੀ ਸੋਚਣੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿ ਰਹੇ ਨੇ। ਹੁਣ ਥੋੜ੍ਹਾ ਜਿਹਾ ਹੋਰ ਵੀ ਧਿਆਨ ਦੇ ਦੇਣਾ। ਧਰਮ ਗ੍ਰੰਥਾਂ 'ਚ ਕੁਝ ਐਸਾ ਲਿਖਿਆ ਹੈ, ਇੱਕ ਇੱਕ ਯੁੱਗ ਦੀ ਉਮਰ ਲੱਖ ਸਾਲ, ਡੇਢ ਲੱਖ ਸਾਲ, ਪੰਜਾਹ ਹਜ਼ਾਰ ਸਾਲ, ਅੱਸੀ ਹਜ਼ਾਰ ਸਾਲ। ਮੇਰੇ ਖਿਆਲ ਗਿਣਤੀ ਦਾ ਜਿਹੜਾ ਕੋਈ ਢੰਗ ਸੀ ਕੁਝ ਹੋਰ ਸੀ। ਜੈਸੇ ਸਾਢੇ ਤ੍ਰੈ ਮਣ ਦੇਵਰੀ ਚੱਲੇ ਪਾਣੀ ਅੰਨ, ਸਾਢੇ ਤਿੰਨ ਮਣ ਬਾਬਾ ਫਰੀਦ ਕਹਿ ਰਹੇ ਨੇ ਮਨੁੱਖ ਦੀ ਦੇਹ। ਮੁਲਤਾਨ ਦਾ ਉਸ ਵਕਤ ਦਾ ਮਣ ਅਠਾਈ ਸੇਰ ਦਾ ਹੁੰਦਾ ਸੀ। ਉਸ ਹਿਸਾਬ ਨਾਲ ਗਿਣਤੀ ਦੇ ਆਂਕੜੇ ਹਮੇਸ਼ਾ ਬਦਲਦੇ ਰਹੇ, ਤੋਲਣ ਦੇ ਪੈਮਾਨੇ ਹਮੇਸ਼ਾ ਬਦਲਦੇ ਰਹੇ। ਦੇਖਦਿਆਂ ਦੇਖਦਿਆਂ ਕਈ ਦਫਾ ਤੋਲਣ ਦੇ ਪੈਮਾਨੇ ਬਦਲ ਗਏ। ਭਾਰਤ ਦੇ ਸੇਰ ਚੱਲਦੇ ਸਨ, ਤੋਲੇ ਚੱਲਦੇ ਸਨ, ਛਟਾਂਕਾਂ ਚੱਲਦੀਆਂ ਸਨ, ਖਤਮ ਹੋ ਗਈ, ਬੇਸ਼ਤਰ ਦੁਨੀਆ 'ਚ ਖਤਮ ਹੋ ਗਈ। ਕੋਹ ਚੱਲਦੇ ਸਨ, ਫਿਰ ਮੀਲ ਆਏ, ਕਿਲੋਮੀਟਰ ਆ ਗਏ, ਨਾਪਣ ਦੇ ਪੈਮਾਨੇ ਬਦਲੇ। ਸਾਢੇ ਤ੍ਰੈ ਮਣ ਦੇਵਰੀ ਚੱਲੇ ਪਾਣੀ ਅੰਨ। ਮੇਰੇ ਦੇਖੇ ਗਿਣਤੀ ਦੇ ਆਧਾਰ ਦੇ ਮੁਤਾਬਕ ਇੱਕ ਯੁੱਗ ਦੀ ਉਮਰ ਪੰਜ ਹਜ਼ਾਰ ਸਾਲ ਤੋਂ ਜ਼ਿਆਦਾ ਨਹੀਂ। ਬਹੁਤ ਸਾਰੇ ਵਿਚਾਰਕਾਂ ਨਾਲ ਮੇਰੀ ਗੋਸ਼ਟੀ ਹੋਈ ਇਸ ਸੰਬੰਧ ਵਿੱਚ, ਖਾਸ ਕਰਕੇ ਸਨਾਤਨ ਮਤ ਦੇ ਵਿਦਵਾਨਾਂ ਨਾਲ। ਮੈਂ ਦੇਖੋ, ਸ਼੍ਰੀ ਰਾਮ ਤ੍ਰੇਤਾ ਦੇ 'ਚ ਹੋਏ ਤੇ ਰਾਮ ਤੋਂ ਬਾਅਦ ਆਏ ਸ਼੍ਰੀ ਕ੍ਰਿਸ਼ਨ ਜੀ। ਇਤਿਹਾਸਕਾਰ ਕਹਿੰਦੇ ਨੇ ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਹੋਏ ਨੇ ਕ੍ਰਿਸ਼ਨ ਜੀ ਤੇ ਸਾਢੇ ਪੰਜ ਹਜ਼ਾਰ ਸਾਲ ਪਹਿਲੇ ਹੋਏ ਨੇ ਸ਼੍ਰੀ ਰਾਮ। ਵਿਚਕਾਰ ਅੰਤਰਾਲ ਤੇ ਸਿਰਫ ਦੋ ਹਜ਼ਾਰ ਸਾਲ ਦਾ, ਇੱਕ ਤ੍ਰੇਤੇ ਚ ਹੋਇਆ, ਇੱਕ ਦਵਾਪਰੇ ਚ ਹੋਇਆ। ਲੱਖਾਂ ਸਾਲ ਯੁਗਾਂ ਦੀ ਉਮਰ ਹੈ, ਕਿਸ ਤਰ੍ਹਾਂ ਮੰਨ ਲਈਏ?
ਸ਼੍ਰੀ ਰਾਮ ਤੇ ਸ੍ਰੀ ਕ੍ਰਿਸ਼ਨ ਦੇ ਜਨਮ ਦੇ ਵਿੱਚ ਅੰਤਰਾਲ ਹੈ, ਜੀਵਨ ਦੇ ਵਿੱਚ ਅੰਤਰਾਲ ਹੈ ਸਿਰਫ ਦੋ ਹਜ਼ਾਰ ਸਾਲ। ਸਾਢੇ ਪੰਜ ਹਜ਼ਾਰ ਸਾਲ ਪਹਿਲੇ ਹੋਏ ਨੇ ਸ੍ਰੀ ਰਾਮ, ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਹੋਏ ਨੇ ਸ੍ਰੀ ਕ੍ਰਿਸ਼ਨ। ਰਾਜੇ ਪ੍ਰੀਸ਼ਦ ਦੇ ਨਾਲ ਦੁਆਪਰ ਦਾ ਅੰਤ ਮੰਨਦੇ ਨੇ, ਰਾਜੇ ਜਨਮੇਜੇ ਦੇ ਰਾਹੀਂ ਦੁਆਪਰ ਦਾ ਅੰਤ ਹੋ ਗਿਆ, ਕਲਯੁਗ ਸ਼ੁਰੂ ਹੋ ਗਿਆ। ਇਸ ਹਿਸਾਬ ਨਾਲ ਕਿਉਂਕਿ ਰਾਜਾ ਜਨਮੇਜਾ ਅੰਦਾਜ਼ਨ ਕੋਈ ਢਾਈ ਪੌਣੇ ਤਿੰਨ ਹਜ਼ਾਰ ਸਾਲ ਪਹਿਲੇ ਹੋਇਆ, ਪਾਂਡੂਆਂ ਦਾ ਪੜਪੋਤਰਾ ਸੀ, ਤੇ ਜੇ ਉਹਦੇ ਨਾਲ ਕਲਯੁਗ ਸ਼ੁਰੂ ਹੋ ਗਿਆ ਤੇ ਦੁਆਪਰ ਦੀ ਉਮਰ ਵੀ ਪੰਜ ਹਜ਼ਾਰ ਸਾਲ ਤੋਂ ਜ਼ਿਆਦਾ ਨਹੀਂ ਮੰਨੀ ਜਾ ਸਕਦੀ। ਕਲਯੁਗ ਦੀ ਤੇ ਇਸ ਤੋਂ ਵੀ ਥੋੜੀ ਸਮਝ ਲਓ। ਯੁੱਗ ਬਦਲਦੇ ਨੇ ਮਨੁੱਖ ਦੇ ਵਿਚਾਰਾਂ ਨਾਲ, ਰਹਿਣ ਸਹਿਣ ਬਦਲ ਗਿਆ, ਖਾਣ ਪਾਨ ਬਦਲ ਗਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। ਲੋਕੀ ਕਹਿੰਦੇ ਨੇ ਸਮਾਂ ਹੋਰ ਆ ਗਿਆ, ਵਕਤ ਹੋਰ ਆ ਗਿਆ, ਯੁੱਗ ਬਦਲ ਗਿਆ। ਜਿਹੜੀ ਗੱਲ ਮਨੁੱਖ ਸਿੱਧੀ ਨਾ ਨਾ ਸਮਝੇ, ਉਹਦੇ ਨਾਲ ਫਿਰ ਮਿਥਿਹਾਸ ਜੋੜਨਾ ਪੈਂਦਾ, ਬਣਾਵਟੀ ਗੱਲਾਂ ਕਰਕੇ ਸਮਝਣਾ ਤੇ ਸਮਝਾਉਣਾ ਪੈਂਦਾ। ਇਸ ਯੁੱਗ ਦਾ ਨਾਂ ਕਲਯੁਗ ਕਿਉਂ ਪਿਆ, ਇਹ ਵਿਚਾਰ ਤੇ ਕਿਸੇ ਵਕਤ ਲੰਬੀ ਚੌੜੀ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਕਦੇ ਦੁਬਾਰਾ ਸੰਜੋਗ ਬਣਿਆ ਤੇ। ਮਹਾਰਾਜ ਕਹਿੰਦੇ, ਜੇ ਕੋ ਸਤ ਕਹੇ ਸੋ ਛੀਜੇ, ਤਪ ਘਰ ਤਪ ਨ ਹੋਈ, ਜੇ ਕੋ ਨਾਮ ਲਏ ਬਦਨਾਮੀ ਕਲ ਕੇ ਲੱਖਣ ਏਹੀ। ਇਸ ਨੂੰ ਕਲਯੁਗ ਇਸ ਵਾਸਤੇ ਕਹਿੰਦੇ ਨੇ, ਜੇ ਕੋ ਤਪ ਕਰੇ ਸਤ ਕਰੇ ਸੋ ਛੀਜੇ। ਸਤਵਾਦੀ ਸਤ ਤੇ ਕਾਇਮ ਨਹੀਂ ਰਹਿ ਸਕੇਗਾ, ਸਚਾਈ ਤੇ ਕਾਇਮ ਨਹੀਂ ਰਹਿ ਸਕੇਗਾ, ਛਿੱਜੇਗਾ। ਦੋ ਦਿਨ ਸੱਚ ਬੋਲੇਗਾ, ਸਵੇਰੇ ਸੱਚ ਬੋਲੇਗਾ, ਸ਼ਾਮੀ ਝੂਠ ਬੋਲੇਗਾ, ਸੱਚ ਤੇ ਕਾਇਮ ਨਹੀਂ ਰਹਿ ਸਕੇਗਾ। ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਮਨੁੱਖ ਧਨ ਕਮਾਉਣ ਵਾਸਤੇ ਸਮਾਂ ਕੱਢੇਗਾ, ਧਰਮ ਵਾਸਤੇ ਨਹੀਂ, ਤਪ ਵਾਸਤੇ ਨਹੀਂ। ਇਹਦੇ ਕੋਲ ਕੋਈ ਸਮਾਂ ਨਹੀਂ ਹੈ। ਪਦਾਰਥ ਵਾਸਤੇ ਸਮਾਂ ਹੈ, Parmatma ਲਈ ਨਹੀਂ। ਪਰਿਵਾਰ ਵਾਸਤੇ ਸਮਾਂ ਹੈ, ਕਰਤਾਰ ਵਾਸਤੇ ਨਹੀਂ।
ਧਨ ਵਾਸਤੇ ਸਮਾਂ ਹੈ, ਧਰਮ ਵਾਸਤੇ ਨਹੀਂ। ਤਪ ਘਰ ਤਪ ਨਾ ਹੋਈ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲਖਣ ਏ। ਜਿਹੜਾ ਨਾਮ ਜਪਣ ਲੱਗ ਪਵੇ ਤੇ ਨਾਮ ਜਪਣ ਵਾਲਾ ਭੋਲਾ ਹੋ ਜਾਂਦਾ ਹੈ। ਭੋਲੇ ਤੋਂ ਮੁਰਾਦ ਅੰਦਰੋਂ ਬਾਹਰੋਂ ਇੱਕ ਹੋ ਜਾਂਦਾ ਹੈ। ਸੰਤ ਭੋਲੇ ਹੁੰਦੇ ਨੇ ਤੇ ਭੋਲੇ ਤੋਂ ਮੁਰਾਦ ਜਿਹੜਾ ਪੰਜਾਬ ਦੇ ਵਿੱਚ ਅਰਥ ਕਰਦੇ ਨੇ ਉਹ ਨਹੀਂ, ਉੱਥੇ ਤੇ ਮੂਰਖ ਨੂੰ ਭੋਲਾ ਕਹਿੰਦੇ ਨੇ ਭਈ ਇਹ ਭੋਲਾ ਹੈ, ਨਾ ਸਮਝ ਹੈ, ਸਮਝ ਨਹੀਂ ਹੈ। ਭੋਲਾ ਸ਼ਬਦ ਬਣਿਆ ਭਾਵਨਾ ਤੋਂ, ਭਰੋਸੇ ਤੋਂ। ਇਹਨੂੰ Parmatma ਤੇ ਭਰੋਸਾ ਹੈ, ਇਹਨੂੰ Parmatma ਨਾਲ ਪਿਆਰ ਹੈ, ਭਾਵੁਕਤਾ ਹੈ, ਸ਼ਰਧਾ ਹੈ। ਭਾਵਨਾ ਭਰੋਸੇ ਦੋਹਾਂ ਦੇ ਸੰਗਮ ਤੋਂ, ਦੋਹਾਂ ਦੇ ਜੋੜ ਤੋਂ ਜਿਹੜੀ ਅਵਸਥਾ ਬਣਦੀ ਹੈ ਉਹਨੂੰ ਕਹਿੰਦੇ ਨੇ ਭੋਲਾ। ਜਿਹਦੇ ਅੰਦਰ ਇਹ ਭੋਲਾਪਣ ਨਾ ਹੋਵੇ ਉਹਨੂੰ ਕਹਿੰਦੇ ਨੇ ਚਲਾਕ। ਚਲਾਕ ਬੰਦਾ ਕਿਸੇ ਤੇ ਭਰੋਸਾ ਨਹੀਂ ਕਰਦਾ, ਭੋਲਾ ਕਰ ਲੈਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਕਹਿਤ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਚਤਰਾਈ ਨਾ ਚਤਰਭੁਜ ਪਾਈਏ, ਰੇ ਜਨ ਮਨ ਮਾਧੋ ਸਿਉ ਲਾਈਏ। ਚਤਰਾਈਆਂ ਨਾਲ Parmatma ਨਹੀਂ ਮਿਲਦਾ, ਭੋਲੇ ਭਾ ਨਾਲ ਮਿਲਦਾ, ਚਲਾਕੀਆਂ ਨਾਲ ਨਹੀਂ ਮਿਲਦਾ। ਤੇ ਤੁਸੀਂ ਕਿਸ ਨੂੰ ਆਖੋਗੇ ਚਲਾਕ? ਜੋ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ, ਉਹਨੂੰ ਕਹਿੰਦੇ ਨੇ ਚਲਾਕ। ਭੋਲਾ ਕਿਸ ਨੂੰ ਕਹੋਗੇ? ਅੰਦਰੋਂ ਬਾਹਰੋਂ ਇੱਕ ਹੈ, ਅੰਦਰੋਂ ਬਾਹਰੋਂ ਇੱਕ ਹੈ। ਚਲਾਕ ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ। ਬਾਬਾ ਫਰੀਦ। ਜ਼ਬਾਨ ਤੇ ਕੁਛ ਹੋਰ ਹੈ, ਦਿਲ ਦੇ ਵਿੱਚ ਕੁਛ ਹੋਰ, ਚਲਾਕ ਹੈ। ਦੂਸਰਾ ਨੁਕਤਾ ਸੁਣਨਾ, ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ, ਕਿਉਂਕਿ ਚਲਾਕ ਹੈ, ਕਿਸੇ ਤੇ ਭਰੋਸਾ ਤੇ ਕਰਦਾ ਹੀ ਨਹੀਂ, ਠਗਾਏਗਾ ਕਿਸ ਤਰ੍ਹਾਂ? ਚਲਾਕ ਮਨੁੱਖ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲੇ ਅਕਸਰ ਠਗਾ ਜਾਂਦੇ ਨੇ, ਇਸ ਵਾਸਤੇ ਪੰਜਾਬ ਵਿੱਚ ਮੂੜ੍ਹ ਕਹਿ ਦਿੰਦੇ ਨਹੀਂ, ਕਿਉਂਕਿ ਭੋਲਾ ਮਨੁੱਖ ਭਰੋਸਾ ਕਰਦਾ ਹੈ, ਭਰੋਸਾ ਕਰਦਾ। ਸ਼ੇਖ ਸਾਦੀ ਨੇ ਇੱਕ ਲੰਬੀ ਚੌੜੀ ਕਹਾਣੀ ਲਿਖੀ ਹੈ ਵੀ ਇੱਕ ਫਰਿਆਦੀ ਨੇ ਮੁਨਸਫ ਦੀ ਕਚਹਿਰੀ 'ਚ ਫਰਿਆਦ ਕੀਤੀ ਵੀ ਫਲਾਣੇ ਮਨੁੱਖ ਤੇ ਮੈਂ ਭਰੋਸਾ ਕੀਤਾ, ਉਹਨੇ ਮੈਨੂੰ ਠੱਗ ਲਿਆ। ਇਕਾਗਰਤਾ ਬਖਸ਼ਣੀ, ਉਹਨੇ ਮੈਨੂੰ ਠੱਗ ਲਿਆ। ਮੁਨਸਫ ਨੇ ਉਸ ਨੂੰ ਤਲਬ ਕੀਤਾ ਹੈ, ਬੁਲਾਇਆ ਵੀ ਜਦ ਇਸ ਬੰਦੇ ਨੇ ਤੇਰੇ ਤੇ ਭਰੋਸਾ ਕੀਤਾ ਹੈ ਤੇ ਤੂੰ ਫਿਰ ਇਸ ਨੂੰ ਠੱਗ ਲਿਆ।
ਉਹ ਠੱਗ ਕਹਿੰਦਾ, ਮੁਨਸਫ ਤੈਨੂੰ ਵੀ ਇਤਨੀ ਸਮਝ ਨਹੀਂ, ਜੇ ਮੈਨੂੰ ਮੇਰੇ ਤੇ ਭਰੋਸਾ ਨਾ ਕਰਦਾ ਤੇ ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਉਮੀਦ ਹੈ ਗੱਲ ਪਕੜਦੇ ਚਾਹੇ। ਜੇ ਮੇਰੇ ਤੇ ਯਕੀਨ ਨਾ ਕਰਦਾ, ਮੇਰੇ ਤੇ ਭਰੋਸਾ ਨਾ ਕਰਦਾ, ਮੈਂ ਠੱਗਦਾ ਕਿਸ ਤਰ੍ਹਾਂ? ਮੈਂ ਠੱਗ ਹੀ ਨਹੀਂ ਸਕਦਾ ਸੀ। ਭਰੋਸਾ ਕਰਕੇ ਮਨੁੱਖ ਠਗਾਂਦਾ ਹੈ। ਭਰੋਸਾ ਜੋ ਕਰਦਾ ਹੈ, ਕਰਦਾ ਹੀ ਹੈ। ਰੱਬੀ ਗੁਣਾਂ ਦੇ ਚ ਇੱਕ ਗੁਣ ਹੈ। ਅੱਜ ਬੰਦਿਆਂ ਤੇ ਭਰੋਸਾ ਨਹੀਂ, ਕੱਲ Parmatma ਤੇ ਵੀ ਭਰੋਸਾ ਨਹੀਂ। ਅੱਜ ਪਰਿਵਾਰ ਤੇ ਭਰੋਸਾ ਨਹੀਂ, ਕੱਲ ਨਿਰੰਕਾਰ ਤੇ ਵੀ ਭਰੋਸਾ ਨਹੀਂ। ਅੱਜ ਭਰਾ ਤੇ ਭਰੋਸਾ ਨਹੀਂ, ਕੱਲ ਗੁਰੂ ਤੇ ਵੀ ਭਰੋਸਾ ਨਹੀਂ। ਭਰੋਸਾ ਇੱਕ ਬਹੁਤ ਵੱਡਾ ਗੁਣ ਹੈ। ਮੈਂ ਫਿਰ ਦੁਹਰਾਵਾਂ, ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਸਕਦਾ ਹੈ, ਠਗਾ ਨਹੀਂ ਸਕਦਾ। ਹਜ਼ਾਰ ਦਫਾ ਠਗਾ ਜਾਣਾ ਬਿਹਤਰ ਹੈ ਬਨਿਸਬਤ ਇੱਕ ਦਫਾ ਕਿਸੇ ਨੂੰ ਠੱਗਣ ਦੇ। ਹਜ਼ਾਰ ਦਫਾ ਠਗਾ ਕੇ ਇਤਨਾ ਮਨੁੱਖ ਦਾ ਨੁਕਸਾਨ ਨਹੀਂ ਆਉਂਦਾ ਅਧਿਆਤਮਕ, ਜਿਹੜਾ ਇੱਕ ਦਫਾ ਠੱਗ ਕੇ ਹੋ ਜਾਂਦਾ। ਮਨੁੱਖ ਪਛੜ ਜਾਂਦਾ ਹੈ। ਚਤਰਾਈ ਨਾ ਚਤਰ ਭੁਜ ਪਾਈਏ। ਚਲਾਕ, ਚਲਾਕ ਕਿਸ ਨੂੰ ਆਖੋਗੇ? ਬਾਹਰੋਂ ਕੁਛ ਹੋਰ ਦਿਖਾਈ ਦੇ ਰਿਹਾ ਹੈ, ਅੰਦਰੋਂ ਕੁਛ ਹੋਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਮੈਂ ਤੈਨੂੰ ਮਨੁੱਖ ਨਹੀਂ ਮੰਨਦਾ, ਇਨਸਾਨ ਨਹੀਂ ਮੰਨਦਾ। ਕਿਉਂ? ਹਮੂ ਮਰਦ ਬਾਇਤ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਤੇਰੀ ਜ਼ਬਾਨ ਤੇ ਕੁਛ ਹੋਰ ਹੈ, ਤੇਰੇ ਦਿਲ ਦੇ ਚ ਕੁਛ ਹੋਰ ਹੈ। ਮੈਂ ਤੈਨੂੰ ਮਨੁੱਖ ਹੀ ਨਹੀਂ ਮੰਨਦਾ। ਤੂੰ ਕਹਿੰਦਾ ਕੁਛ ਹੋਰ ਹੈ, ਹੈ ਕੁਛ ਹੋਰ। ਤੂੰ ਕਰਦਾ ਕੁਛ ਹੋਰ ਹੈ, ਸੋਚਦਾ ਕੁਛ ਹੋਰ ਹੈ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਗਰ ਸਦ ਕੁਰਾਨ ਬਖੁਰੀ ਕਸਮ, ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਕਿਉਂਕਿ ਕੁਰਾਨ ਦੀ ਕਸਮ ਚੁੱਕੀ ਸੀ ਵੀ ਬੈਠ ਕੇ ਸੁਲ੍ਹਾ ਸਫਾਈ ਕਰ ਲੈਂਦੇ ਹਾਂ। ਅਨੰਦਪੁਰ ਸਾਹਿਬ ਦੇ ਵਿੱਚ ਸਿੱਖਾਂ ਨੇ ਕਿਹਾ, ਮਹਾਰਾਜ ਫੌਜ ਦੇ ਸਿਪਾਹ ਸਲਾਰ ਨੇ ਕਸਮ ਚੁੱਕੀ ਹੈ, ਭਰੋਸਾ ਕਰ ਲਓ। ਲੇਕਿਨ ਵਾਕਈ ਇਸ ਭਰੋਸੇ 'ਚ ਕੀ ਹੋਇਆ? ਹਮਲਾਵਰ ਹੋ ਗਏ, ਉਹਨਾਂ ਨੇ ਹਮਲਾ ਕਰ ਦਿੱਤਾ। ਸਤਿਗੁਰ ਸਿੱਖਾਂ ਨੂੰ ਕਹਿੰਦੇ ਰਹੇ ਵੀ ਕਸਮ ਝੂਠੀ ਹੈ। ਜ਼ਫਰਨਾਮੇ ਦੇ ਬੋਲ ਨੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਅਗਰ ਸਦ ਕੁਰਾਨ ਬਖੁਰੀ ਕਸਮ, ਮਰਾ ਇਤਬਾਰ ਨ ਯਕ ਜ਼ਰਰਾ ਦਮ। ਤੂੰ ਇੱਕ ਨਹੀਂ ਸੌ ਕਸਮਾਂ ਕੁਰਾਨ ਦੀਆਂ ਖਾਵੇਂ, ਮੈਂ ਨਹੀਂ ਭਰੋਸਾ ਕਰ ਸਕਦਾ। ਤੂੰ ਚਲਾਕ ਮਨੁੱਖ ਹੈ, ਭੋਲਾ ਨਹੀਂ ਹੈ, ਚਲਾਕ ਹੈ।
ਹਮੂ ਮਰਦ ਬਾਇਦ ਸ਼ਬਦ ਸੁਖ ਨ ਵਰਨ ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਜਿਸ ਦੀ ਜ਼ਬਾਨ ਕੁਛ ਹੋਰ ਹੈ, ਦਿਲ ਕੁਛ ਹੋਰ ਹੈ, ਚਲਾਕ ਹੈ। ਭੋਲਾ ਹੈ ਮਨੁੱਖ, ਜ਼ਬਾਨ ਤੇ ਦਿਲ ਇੱਕ ਹੈ। ਈਰਾਨ ਦੇ ਹੋਇਆ ਸੂਫੀ ਫਕੀਰ ਹਾਫਿਜ਼, ਇਹ ਕਹਿੰਦਾ ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਫਿਦਾ ਕੀਤੀਆਂ ਜਾ ਸਕਦੀਆਂ, ਕੁਰਬਾਨ ਕੀਤੀਆਂ ਜਾ ਸਕਦੀਆਂ ਜਿਹਦੀ ਜ਼ਬਾਨ ਤੇ ਦਿਲ ਇੱਕ ਹੈ। ਭੋਲਾ ਹੈ ਉਹ, ਇਤਨਾ ਮਹਾਨ ਹੈ। ਭੋਲੇ ਮਨੁੱਖ ਨੂੰ ਭਗਵਾਨ ਮਿਲਦਾ, ਚਲਾਕ ਨੂੰ ਨਹੀਂ ਮਿਲਦਾ। ਚਲਾਕ ਮਨੁੱਖ ਸੰਸਾਰ ਦੇ ਤਰੱਕੀ ਕਰ ਸਕਦਾ ਹੈ, ਨਿਰੰਕਾਰ ਦੀ ਦੁਨੀਆ 'ਚ ਪਛੜ ਜਾਏਗਾ, ਪਛੜ ਜਾਏਗਾ। ਚਤਰਾਈ ਨਾ ਚਤਰ ਭੁਜ ਪਾਈਏ। ਇਹ ਸਦੀ ਬੜੀ ਚਲਾਕ ਸਦੀ ਹੈ। ਜਿਹੜੀ ਪੜ੍ਹਾਈ ਲਿਖਾਈ ਇਹਦੇ 'ਚ ਧਰਮ ਤੇ ਹੈ ਨਹੀਂ, ਦੁਨਿਆਵੀ ਪੜ੍ਹਾਈ ਲਿਖਾਈ ਹੈ। ਤੋ ਦੁਨੀਆ ਦੀ ਚਾਤੁਰਤਾ ਚਲਾਕੀ ਇਸ ਦੇ ਅੰਦਰ ਬਹੁਤ ਆ ਗਈ ਹੈ। ਇਸ ਨਾਲ ਹੰਕਾਰ, ਲੋਭ, ਵਾਸ਼ਨਾ ਵੱਧ ਗਿਆ। ਇਸ ਵਾਸਤੇ ਭਿਅੰਕਰ ਢੰਗ ਦੇ ਜਿਹੜੇ ਅਲ ਛਲ ਕਪਟ ਨੇ, ਇਹ ਪਹਿਲੇ ਨਹੀਂ ਹੁੰਦੇ ਸੀ। ਹਜ਼ਾਰ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਯੁੱਗ ਬਦਲਦੇ ਨੇ ਮਨੁੱਖ ਦੀ ਤਰਜ਼ੇ ਜ਼ਿੰਦਗੀ ਦੇ ਨਾਲ, ਮਨੁੱਖ ਦੇ ਵਿਚਾਰ ਬਦਲਦੇ ਨੇ, ਯੁੱਗ ਬਦਲ ਜਾਂਦੇ। ਇਹਦਾ ਲੰਬਾ ਚੌੜਾ ਖੁਲਾਸਾ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਹੈ, ਪਰ ਇਸ ਵਕਤ ਮੇਰਾ ਇਹ ਪ੍ਰਕਰਨ ਨਹੀਂ। ਇਸ ਨੂੰ ਕਲਯੁਗ ਕਿਉਂ ਕਹਿੰਦੇ ਨੇ? ਜੇ ਕੋ ਤਪ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਜੇ ਕੋ ਨਾਮ ਲਏ ਬਦਨਾਮੀ ਕਲ ਕੇ ਲੱਖਣ ਏਈ। ਨਾਮ ਜਪਣ ਵਾਲਾ ਭੋਲਾ ਹੋ ਜਾਏਗਾ ਤੇ ਲੋਕੀ ਕਹਿਣਗੇ ਮੂਰਖ ਹੈ, ਇੰਨਾ ਨਾਮ ਜਪਦਾ ਹੈ। ਅਲਵਰ ਦੇ ਸਾਲਾਨਾ ਇੱਕ ਸਮਾਗਮ ਹੁੰਦਾ ਹੈ ਗੁਰੂ ਦੀ ਕਿਰਪਾ ਨਾਲ, ਕੋਈ ਤੀਹ ਚਾਲੀ ਸਾਲ ਤੋਂ, ਇੱਕ ਮਾਰਚ ਤੋਂ ਚਾਰ ਮਾਰਚ ਤੱਕ। ਇੱਕ ਟੈਲੀਫੋਨ ਆਪਰੇਟਰ ਹੈ ਨੌਜਵਾਨ, ਹਰ ਸਾਲ ਪਹੁੰਚਦਾ ਹੈ। ਹੁਣ ਤੇ ਉਸਦੀ ਤਬਦੀਲੀ ਦਿੱਲੀ ਹੋ ਗਈ। ਉਹ ਅੱਠੇ ਪਹਿਰ ਬੰਦਗੀ ਕਰਦਾ, ਨਾਮ ਜਪਦਾ ਹੈ। ਅੱਜ ਕੱਲ੍ਹ ਦਿੱਲੀ 'ਚ, ਪਹਿਲੇ ਮੰਦਸੌਰ ਸੀ, ਮੱਧ ਭਾਰਤ। ਕਦੀ ਕਦੀ ਅਲਵਰ ਆਉਂਦਾ ਸੀ, ਕਦੀ ਕਦੀ ਦਰਬਾਰ ਸਾਹਿਬ ਕਥਾ ਸੁਣਨ ਆਉਣਾ। ਅਕਸਰ ਮਹੀਨੇ 'ਚ ਪੰਦਰਾਂ ਦਿਨ ਗੈਰ ਹਾਜ਼ਰ ਰਹਿੰਦਾ ਸੀ, ਆਫਿਸ ਨਹੀਂ ਪਹੁੰਚਦਾ ਸੀ, ਡਿਊਟੀ, ਗੌਰਮੈਂਟ ਡਿਊਟੀ। ਦਸ ਪੰਦਰਾਂ ਹਜ਼ਾਰ ਤਨਖਾਹ ਮਿਲਦੀ ਹੈ ਉਹਨੂੰ, ਲੇਕਿਨ ਕੋਈ ਅਫਸਰ ਉਹਨੂੰ ਡਾਂਟਣ ਨੂੰ ਰਾਜ਼ੀ ਨਹੀਂ ਸੀ, ਡਰਦੇ ਸਨ ਸਾਰੇ, ਉਸ ਨੂੰ ਵਾਹਿਗੁਰੂ ਕਰਕੇ ਬੁਲਾਉਂਦੇ। ਹਰ ਵਕਤ ਬੈਰਾਗੀ ਹਿਰਦਾ, ਰੱਬੀ ਰੰਗੜ।
ਮੰਦਸੌਰ ਜਦ ਮੈਂ ਗਿਆ, ਉਹਦੇ ਭਰਾ ਤੇ ਉਹਦੀ ਮਾਂ ਇਹੀ ਆਖੇ, ਇੱਕ ਬੇਵਕੂਫ ਸਾਡੇ ਘਰ ਪੈਦਾ ਹੋ ਗਿਆ, ਪਾਗਲ, ਇਹਨੂੰ ਥੋੜਾ ਸਮਝਾ। ਆਖਰ ਇਸ ਦੀ ਵਿਆਹ ਸ਼ਾਦੀ ਕਰਨੀ ਹੈ, ਕੋਈ ਲੜਕੀ ਨੂੰ ਦੇਣ ਨੂੰ ਤਿਆਰ ਨਹੀਂ, ਬੇਤ ਪਾਗਲ ਹੈ, ਮੂਰਖ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮੈਂ ਉਹਦੀ ਮਾਂ ਨੂੰ ਆਖਿਆ ਤੂੰ ਚਿੰਤਾ ਨਾ ਕਰ, ਜਿਸ ਨੇ ਇਸ ਨੂੰ ਬਣਾਇਆ ਕੋਈ ਇਸ ਦੇ ਸੰਜੋਗ ਵੀ ਬਣਾ ਦੇਗਾ, ਕਿ ਖਾਕ ਸੰਜੋਗ ਬਣਾਏਗਾ, ਲੋਕੀ ਅੰਧੇ ਨੇ, ਪਾਗਲ ਹੈ। ਮੈਂ ਹੈਰਾਨ ਹੋਇਆ ਸੀ, ਅਫਸਰ ਮੁਸਲਮਾਨ ਸੀ ਉੱਥੇ ਟੈਲੀਫੋਨ ਐਕਸਚੇਂਜ ਵਿੱਚ, ਉਹ ਸਨਮਾਨ ਕਰਦਾ ਸੀ, ਨਹੀਂ ਆਇਆ ਤਾਂ ਵੀ ਕੋਈ ਗੱਲ ਨਹੀਂ, ਉਹਦੀ ਗੈਰ ਹਾਜ਼ਰੀ ਵੀ ਨਹੀਂ ਲੱਗਦੀ ਸੀ, ਉਹਨੂੰ ਤਨਖਾਹ ਵੀ ਪੂਰੀ ਮਿਲ ਜਾਂਦੀ ਸੀ। ਇਹ ਮੈਂ ਹੁਣ ਦੀਆਂ ਗੱਲਾਂ ਕਰ ਰਿਹਾ, ਪੁਰਾਣੀਆਂ ਨਹੀਂ। ਇੱਕ ਦਿਨ ਬੀਬੀ ਜਗੀਰ ਕੌਰ ਜਿਹੜੀ ਸ਼੍ਰੋਮਣੀ ਕਮੇਟੀ ਦੇ ਪਿੱਛੇ ਪ੍ਰੈਜ਼ੀਡੈਂਟ ਰਹੇ, ਉਹਨਾਂ ਦਾ ਦੇਵਰ ਮੇਰੇ ਕੋਲ ਆਇਆ। ਉਹਦੀ ਇੱਕ ਬੱਚੀ ਸੀ, ਦਿੱਲੀ ਮਾਤਾ ਜੈ ਕੌਰ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਉਂਦੀ, ਤੇ ਸਾਰੇ ਟੀਚਰ ਆਲੇ ਦੁਆਲੇ ਦੇ ਲੋਕ ਬੱਚੇ ਤੱਕ ਕਹਿੰਦੇ ਨੇ ਮੂੜ ਹੈ, ਪਾਗਲ ਹੈ। ਉਹ ਵੀ ਇਸ ਤਰ੍ਹਾਂ ਦੀ ਭਜਨ ਦੇ ਚ ਲੀਨ। ਮੈਨੂੰ ਕਹਿਣ ਲੱਗੀ, Gyani ਜੀ ਤੁਸੀਂ ਭਰਮਣ ਕਰਦੇ ਰਹਿੰਦੇ, ਇਹ ਬੱਚੀ ਸਾਡੀ ਇੱਕ ਪਾਗਲ ਹੈ, ਕਿਧਰੇ ਕੋਈ ਦਿਸ ਪਏ। ਮੈਂ ਕਿਹਾ ਚੰਗੇ ਤੁਸੀਂ ਮਿਲੇ, ਮੈਨੂੰ ਇੱਕ ਪਾਗਲ ਦਿਸਿਆ। ਮੈਂ ਕਿਹਾ ਹੈ ਇੱਕ ਪਾਗਲ। ਦੋਹਾਂ ਦਾ ਆਨੰਦ ਕਾਰਜ ਹੋਇਆ, ਬੀਬੀ ਜਗੀਰ ਕੌਰ ਵੀ ਸ਼ਾਮਲ ਹੋਏ। ਉਹਨਾਂ ਦੇ ਦੇਰ ਦੀ ਲੜਕੀ ਹੈ, ਸਾਰਾ ਦਿਨ ਭਜਨ ਕਰਦੀ ਹੈ, ਰੱਬੀ ਰਸ ਦੇ ਚ ਲੀਨ। ਉਹ ਜਿਹੜਾ ਭੋਲਾਪਨ ਆਉਂਦਾ ਹੈ ਨਾ, ਅੰਦਰੋਂ ਬਾਹਰੋਂ ਇੱਕ ਹੋ ਜਾਣਾ, ਬਾਹਰੋਂ ਇੰਜ ਬੰਦੇ ਨੂੰ ਲੱਗਦਾ ਜਿਵੇਂ ਪਾਗਲ ਹੋਵੇ, ਪਾਗਲ ਹੈ। ਦੂਰ ਕਿਉਂ ਜਾਓ, ਆਖਰ ਬੇਦੀਆਂ ਨੇ ਕਹਿ ਦਿੱਤਾ ਸੀ ਇਹ ਗੁਰੂ ਨਾਨਕ ਸੁਦਾਈ ਹੈ, ਕਹਿ ਦਿੱਤਾ ਸੀ ਇਹ ਭੂਤਨਾ ਬੇਤਾਲਾ। ਮੈਂ ਕੱਲ ਵੀ ਅਰਜ਼ ਕੀਤੀ ਸੀ, ਸਾਰਾ ਬਨਾਰਸ ਕਹਿੰਦਾ ਸੀ ਇਹ ਕਬੀਰ ਪਾਗਲ ਹੈ, ਲੋਗ ਕਹੇ ਕਬੀਰ ਬੌਰਾਨਾ ਪਾਗਲ ਹੈ। ਲੇਕਿਨ ਹੁਣ ਬਨਾਰਸ ਦੇ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਬੰਦਾ ਹੈ ਜਿਹੜਾ ਸਾਰੇ ਬਨਾਰਸ ਦੇ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦਾ ਇਕੱਠ ਹੈ।
ਇੱਕੋ ਤੇ ਮਨੁੱਖ ਹੈ ਸਿਆਣਾ, ਭੋਲਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਕੋ ਨਾਮ ਲਏ ਬਦਨਾਮੀ। ਅਗਰ ਕੋਈ ਅੱਜ ਦੇ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਨਾਮ ਜਪ ਕੇ ਭੋਲਾ ਹੋ ਜਾਏਗਾ, ਬੜੀ ਬਦਨਾਮੀ ਹੋਏਗੀ, ਲੋਕੀ ਪਾਗਲ ਕਹਿਣਗੇ, ਲੋਕੀ ਕਹਿਣਗੇ ਮੂਰਖ, ਲੋਕੀ ਕਹਿਣਗੇ ਮਖੱਟੂ, ਇਸ ਨੂੰ ਕੱਖ ਨਹੀਂ ਆਉਂਦਾ। ਹੁਣ ਕੌਣ ਦੱਸੇ? ਤੁਸੀਂ ਪਦਾਰਥ ਖੱਟਦੇ ਹੋ, Parmatma ਨੂੰ ਖੱਟ ਲੈਂਦੇ ਜਿਸ ਨੇ ਸਭ ਕੁਝ ਬਣਾਇਆ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਕਬੀਰ ਕਹਿੰਦੇ ਨੇ, ਮੈਂ ਨਿਰਧਨ ਨੇ ਉਹ ਪ੍ਰਾਪਤ ਕਰ ਲਿਆ ਜੋ ਸਾਰੀ ਕਾਇਨਾਤ ਨੂੰ ਬਣਾਉਣ ਵਾਲਾ ਹੈ, ਉਹ ਮੈਨੂੰ ਮਿਲਿਆ। ਉਹਦੇ ਮਿਲਦਿਆਂ ਜੋ ਆਨੰਦ ਬਣਿਆ, ਰਸ ਬਣਿਆ, ਬਿਆਨ ਤੋਂ ਪਰੇ। ਤੋ ਖੈਰ, ਧਨ ਕਮਾਉਣ ਲਈ ਸਮਾਂ ਹੈ, ਧਰਮ ਕਮਾਉਣ ਲਈ ਨਹੀਂ। ਧਨ ਕਮਾਉਣ ਲਈ ਮਨੁੱਖ ਅਕਲ ਵਰਤਦਾ ਹੈ, ਧਰਮ ਕਮਾਉਣ ਲਈ ਨਹੀਂ। ਕੁਛ ਤੇ ਅਕਲ ਵਰਤ, ਸੋਚ ਸਮਝ। ਧਨ ਕਮਾਉਣ ਲਈ ਸਰੀਰਕ ਸ਼ਕਤੀ ਖਰਚ ਕਰਦਾ ਹੈ, ਧਰਮ ਲਈ ਨਹੀਂ। ਇਸ ਵਾਸਤੇ ਇਹ ਯੁੱਗ ਧਨ ਦੇ ਚ ਅੱਗੇ ਵੱਧਦਾ ਜਾ ਰਿਹਾ ਹੈ, ਧਰਮ ਦੇ ਚ ਪਛੜਦਾ ਜਾ ਰਿਹਾ ਹੈ, ਪਛੜਦਾ ਜਾ ਰਿਹਾ। ਸਤਯੁਗ ਦੇ ਸਭ ਤੋਂ ਸਿਆਣਾ ਉਸ ਨੂੰ ਕਹਿੰਦੇ ਸਨ ਜਿਸ ਦੇ ਕੋਲ ਧਰਮ ਹੈ। ਕਲਯੁਗ ਦੇ ਸਭ ਤੋਂ ਸਿਆਣਾ ਉਸ ਨੂੰ ਕਹਿੰਦੇ ਨੇ ਜਿਹਦੇ ਕੋਲ ਧਨ ਹੈ। ਗੁਰੂ ਨਾਨਕ ਕਹਿੰਦੇ ਨਹੀਂ, ਉਹ ਸਭ ਤੋਂ ਸਿਆਣਾ ਨਹੀਂ ਹੋ ਸਕਦਾ। ਮਾਇਆ ਧਾਰੀ ਅਤ ਅੰਨਾ ਬੋਲਾ। ਔਖੇ ਨਾ ਹੋਣਾ, ਮੈਨੂੰ ਇਹ ਨਹੀਂ ਪਤਾ ਤੁਸੀਂ ਬੋਲ ਬਰਦਾਸ਼ਤ ਕਰੋਗੇ ਕਿ ਨਹੀਂ। ਇਤਨਾ ਮਸਰੂਫ ਹੈ, ਇਤਨਾ ਮਸਰੂਫ ਹੈ ਧਰਮ ਲਈ, Parmatma ਲਈ ਤੇ ਉਹਦੇ ਕੋਲ ਸਮਾਂ ਹੀ ਕੋਈ ਨਹੀਂ, ਤੇ ਸਿਆਣਾ ਕਿਸ ਤਰ੍ਹਾਂ ਹੋ ਸਕਦਾ ਹੈ? ਅਤ ਅੰਨਾ ਬੋਲਾ, ਸੱਚ ਵੇਖ ਨਹੀਂ ਸਕਦਾ, ਸੱਚ ਸੁਣ ਨਹੀਂ ਸਕਦਾ। ਸੱਤ ਨੂੰ ਸਮਝਣ ਦੀ ਅਕਲ ਕਿੱਥੇ, ਬੋਧ ਕਿੱਥੇ? ਬਦਕਿਸਮਤੀ ਹੈ ਸਮਾਜ ਦੇ ਮੁਖੀ, ਰਾਜਨੀਤੀ ਦੇ ਮੁਖੀ ਇਸ ਤਰ੍ਹਾਂ ਦੇ ਲੋਕ ਨੇ ਸਾਰੀ ਦੁਨੀਆ 'ਚ। ਇਹੀ ਕਾਰਨ ਹੈ ਧਰਮ ਪਛੜਦਾ ਜਾ ਰਿਹਾ। ਸਾਰੇ ਯੂਰਪ ਦੇ ਚਰਚ ਤੇ ਉਜੜ ਗਏ ਨੇ, ਬੰਦ ਪਏ ਨੇ, ਤਾਲੇ ਲੱਗ ਗਏ, ਦੀਵਾ ਬੱਤੀ ਵੀ ਨਹੀਂ ਆਉਂਦੀ। ਬੇਸ਼ਤਰ ਮੰਦਰ ਭਾਰਤ ਦੇ ਚ ਉਜੜ ਗਏ ਨੇ, ਬੇਸ਼ਤਰ ਗੁਰਦੁਆਰੇ ਬੇਰੌਣਕ ਨੇ, ਕੁਝ ਵੀ ਨਹੀਂ ਹੈ। ਭਾਵੇਂ ਕੈਲੀਫੋਰਨੀਆ ਅਮਰੀਕਾ 'ਚ ਮੈਂ ਗੁਰਦੁਆਰੇ ਦੇਖ ਕੇ ਦੰਗ ਰਿਹਾ, ਦਸ ਦਸ ਹਜ਼ਾਰ ਬੰਦਾ ਇੱਕੋ ਹੀ ਹਾਲ 'ਚ ਬੈਠ ਸਕਦਾ, ਇਤਨੇ ਵੱਡੇ ਹਾਲ।
ਬਹੁਤ ਵੱਡੇ ਪਾਰਕਿੰਗ ਲਾਟ, ਪੰਜ ਪੰਜ ਹਜ਼ਾਰ ਕਾਰਾਂ ਖੜੀਆਂ ਹੋ ਸਕਦੀਆਂ। ਸੰਗਰਾਂਦ ਵਾਲੇ ਦਸ ਦਿਨ ਦਸ ਪੰਦਰਾਂ ਬੰਦੇ ਆਉਂਦੇ ਨੇ, ਮਹੀਨਾ ਭਰ ਖਾਲੀ, ਕੋਈ ਇੱਕ ਬੰਦਾ ਮੱਥਾ ਟੇਕਣ ਵੀ ਨਹੀਂ ਆਉਂਦਾ। ਔਰ ਇਹੀ ਹਾਲਤ ਭਾਰਤ ਦੀ ਹੈ। ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨ ਹੋਈ, ਜੇ ਕੋ ਨਾਉ ਲਏ ਬਦਨਾਮੀ, ਕਲ ਕੇ ਲੱਖਣ ਇਹ। ਇਹ ਕਲਯੁਗ ਦੇ ਲੱਛਣ ਨੇ। ਮਹਾਰਾਜ ਕਹਿੰਦੇ ਨੇ ਇਸ ਵਾਸਤੇ ਕਲਯੁਗ ਕਹਿੰਦੇ ਨੇ, ਕੋਈ ਸੂਰਜ ਨਹੀਂ ਬਦਲ ਗਿਆ, ਚੰਦਰਮਾ ਨਹੀਂ ਬਦਲ ਗਿਆ, ਜ਼ਮੀਨ ਨਹੀਂ ਬਦਲ ਗਈ, ਆਸਮਾਨ ਨਹੀਂ ਬਦਲਿਆ, ਸਾਗਰ ਨਹੀਂ ਬਦਲਿਆ, ਹਵਾ ਨਹੀਂ ਬਦਲੀ, ਕੁਝ ਵੀ ਨਹੀਂ ਬਦਲਿਆ। ਸਿਰਫ ਮਨੁੱਖ ਦੀ ਸੋਚਣੀ ਬਦਲ ਗਈ ਹੈ, ਸਿਰਫ ਮਨੁੱਖ ਦੇ ਵਿਚਾਰ ਬਦਲ ਗਏ, ਸਿਰਫ ਮਨੁੱਖ ਦੀ ਤਰਜ਼ੇ ਜ਼ਿੰਦਗੀ ਬਦਲ ਗਈ ਹੈ, ਸਿਰਫ ਮਨੁੱਖ ਦੇ ਜੀਵਨ ਦਾ ਢੰਗ ਬਦਲ ਗਿਆ। ਪਹਿਲੇ ਭੋਲਾ ਹੁੰਦਾ ਸੀ, ਹੁਣ ਚਲਾਕ ਹੈ। ਬਸ ਇੰਨੀ ਗੱਲ, ਚਲਾਕ ਹੈ। ਭੋਲੇ ਮਨੁੱਖ ਦੀ ਪਹਿਚਾਣ ਅੰਦਰੋਂ ਬਾਹਰੋਂ ਇੱਕ, ਚਲਾਕ ਮਨੁੱਖ ਦੀ ਪਹਿਚਾਣ ਬਾਹਰੋਂ ਕੁਛ ਹੋਰ, ਅੰਦਰੋਂ ਕੁਛ ਹੋਰ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚੇ। ਜਿਤਨਾ ਚਲਾਕ ਇਸ ਸਦੀ ਦਾ ਮਨੁੱਖ ਹੈ, ਇਸ ਯੁੱਗ ਦਾ ਮਨੁੱਖ ਪੁਰਾਣੇ ਨਹੀਂ ਸਨ, ਇਤਨੀ ਮੈਂ ਅਰਜ਼ ਕਰਦੇ ਹਾਂ। ਉਸ ਜ਼ਮਾਨੇ ਦੇ ਮਨੁੱਖ ਜੈਸੇ ਜੈਸੇ ਪਿੱਛੇ ਜਾਓਗੇ, ਸਤਯੁਗ ਤੇ ਬਿਲਕੁਲ ਭੋਲਾ, ਬੱਚੇ ਦੀ ਤਰ੍ਹਾਂ ਸੀ, ਜੈਸੇ ਬੱਚਾ ਭੋਲਾ ਹੈ। ਮਾਸੂਮ ਬੱਚੇ ਨੂੰ ਕਹਿ ਦਿਓ ਨਾ ਬਾਹਰ ਜਿਹੜਾ ਮਿਲਣ ਆਇਆ, ਜਾ ਉਸ ਨੂੰ ਕਹਿ ਦੇ ਮੈਂ ਘਰ ਦੇ ਚ ਨਹੀਂ ਆ, ਜੇ ਪਿਤਾ ਉਸ ਨੂੰ ਇਸ ਤਰ੍ਹਾਂ ਕਹਿ ਦੇਵੇ ਤੇ ਬੱਚਾ ਜਾ ਕੇ ਇਹੀ ਆਖਦਾ, ਬਾਪੂ ਨੇ ਆਖਿਆ ਬਾਪੂ ਘਰ ਕੋਈ ਨਹੀਂ, ਜਾਓ ਤੁਸੀਂ। ਉਹਨੂੰ ਗੱਲ ਬਣਾਣੀ ਥੋੜੀ ਆਉਂਦੀ, ਭੋਲਾ, ਅੰਦਰੋਂ ਬਾਹਰੋਂ ਇੱਕ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਲਾਨੀਆਂ ਕਹਿੰਦੇ ਨੇ, ਮੈਂ ਉਸ ਨੂੰ ਮਨੁੱਖ ਹੀ ਮੰਨਣ ਨੂੰ ਤਿਆਰ ਨਹੀਂ ਜਿਹਦੀ ਜ਼ਬਾਨ ਤੇ ਕੁਛ ਹੋਰ ਹੈ, ਜਿਹਦੀ ਦਿਲ ਵਿੱਚ ਕੁਛ ਹੋਰ ਹੈ। ਮੈਂ ਚਲਾਕ ਮਨੁੱਖ ਨੂੰ ਮਨੁੱਖ ਹੀ ਨਹੀਂ ਮੰਨਦਾ। ਗੁਰੂ ਗੋਬਿੰਦ ਸਿੰਘ ਜੀ। ਹਮੋ ਮਰਦ ਬਾਇਤ ਸ਼ਬਦ ਸੁਖਨਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਮਨੁੱਖ ਤੇ ਉਹ ਹੈ ਜੋ ਦਿਲ ਦੇ ਚ ਹੈ, ਉਹੀ ਜ਼ਬਾਨ ਤੇ ਹੈ, ਜੋ ਜ਼ਬਾਨ ਤੇ ਹੈ ਉਹੀ ਦਿਲ ਦੇ ਚ ਹੈ। ਬਾਬਾ ਫਰੀਦ ਕਹਿੰਦੇ ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚੇ ਤੇ ਕੱਚੇ ਨੇ, ਕੁਛ ਵੀ। ਇਹ ਝੜ ਝੜ ਪੈਂਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਸਤਯੁਗ ਦੇ ਵਿੱਚ ਪੂਜਾ ਪਾਠ ਸੀ, ਹਵਨ ਯਗ ਸਨ, ਤੀਰਥਾਂ ਦਾ ਇਸ਼ਨਾਨ, ਅਠਾਹਠ ਤੀਰਥਾਂ ਦਾ ਭਰਮਣ।
ਸਲੋ ਗਤੀ ਨਾਲ ਇਹ ਸਿਲਸਿਲਾ ਚੱਲਦਾ ਸੀ ਧਰਮ ਦਾ। ਲੋਕਾਂ ਕੋਲ ਵਕਤ ਸੀ ਕਿਉਂਕਿ ਲੋੜਾਂ ਇਤਨੀਆਂ ਨਹੀਂ ਸਨ, ਇਤਨੀ ਮਸਰੂਫੀਅਤ ਨਹੀਂ ਸੀ, ਸਮਾਂ ਖਰਚ ਕਰਦੇ ਸਨ ਧਰਮ ਦੇ ਵਿੱਚ। ਸਹਿਜੇ ਸਹਿਜੇ ਮਸਰੂਫੀਅਤ ਬਦਲੀ, ਮਨੁੱਖ ਦੀ ਵਧੀ, ਲੋੜਾਂ ਵਧੀਆਂ। ਕਲਯੁਗ ਤੱਕ ਆਂਦਿਆਂ ਆਂਦਿਆਂ ਮਨੁੱਖ ਦੀਆਂ ਲੋੜਾਂ ਬਹੁਤ ਵਧ ਗਈਆਂ, ਮਸਰੂਫੀਅਤ ਵੀ ਵਧ ਗਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਤਯੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਕੋਈ ਲੋੜ ਨਹੀਂ ਅਠਾਹਠ ਤੀਰਥਾਂ ਦੇ ਰਮਣ ਕਰਨ ਦੀ, ਕੋਈ ਲੋੜ ਨਹੀਂ ਪੂਰਨਮਾਸ਼ੀ ਦੇ ਵਰਤ ਰੱਖਣ ਦੀ, ਤੈਂਤੀ ਕਰੋੜ ਦੇਵਤਿਆਂ ਦੇ ਚੱਕਰਾਂ 'ਚ ਪੈਣ ਦੀ, ਕੋਈ ਲੋੜ ਨਹੀਂ ਧੂਣੇ ਤਪਾਣ ਦੀ, ਜਲਧਾਰਾ ਕਰਨ ਦੀ, ਵਰਤ ਰੱਖਣ ਦੀ, ਕੋਈ ਲੋੜ ਨਹੀਂ ਲੰਬੇ ਚੌੜੇ ਅਡੰਬਰ ਕਰਨ ਦੀ, ਹਵਨ ਕਰਨ ਦੀ, ਯੱਗ ਕਰਨ ਦੀ। ਕਲ ਕੇਵਲ ਨਾਮ ਆਧਾਰ। ਥੋੜਾ ਜਿਹਾ ਸਮੇਂ ਦਾ ਦਸਵੰਦ, ਜੇ ਚੌਵੀ ਘੰਟੇ ਦਾ ਦਿਨ ਰਾਤ ਹੈ ਤੇ ਇਹਦਾ ਦਸਵਾਂ ਹਿੱਸਾ, ਸਿਰਫ ਦਸਵਾਂ ਹਿੱਸਾ।